ਦੋਸਤੋ, ਕਿਸੇ ਨੇ ਸੱਚ ਹੀ ਲਿਖਿਆ ਹੈ ਕਿ ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ। ਦੋਸਤੋ, ਧੀ ਘਰ ਵਿੱਚ ਹੋਵੇ ਤਾਂ ਮਾਂ ਦੇ ਸਿਰ ਤੋਂ ਕੰਮ ਦਾ ਬੋਝ ਲੱਥ ਜਾਂਦਾ ਹੈ, ਤੇ ਜਦੋਂ ਧੀਆਂ ਘਰ ਦਾ ਕੰਮ ਸਾਂਭ ਲੈਂਦੀਆਂ ਹਨ ਤਾਂ ਸਾਡੇ ਵਰਗਿਆਂ ਦੇ ਘਰਾਂ ਵਿੱਚ ਪਤੀ ਪਤਨੀ ਦੋਨੋਂ ਹੀ ਕੰਮ ਕਰਨ ਲੱਗ ਜਾਂਦੇ ਹਨ, ਮਿਹਨਤ ਮਜ਼ਦੂਰੀ ਕਰਨ ਲੱਗ ਜਾਂਦੇ ਹਨ। ਤੇ ਦੋਸਤੋ, ਫੇਰ ਪਤਾ ਲੱਗਦਾ ਹੈ ਕਿ ਧੀ ਦੀ ਮਾਂ ਪਿਓ ਬਾਰੇ ਕੀ ਸੋਚ ਹੈ ਤੇ ਪੁੱਤਰ ਦੀ ਮਾਂ ਪਿਓ ਬਾਰੇ ਕੀ ਸੋਚ ਹੈ। ਜਿਸ ਵੇਲੇ ਮਾਂ ਦਾ ਕੰਮ ਤੋਂ ਆਉਣ ਦਾ ਟਾਈਮ ਹੋ ਜਾਂਦਾ ਹੈ ਤਾਂ ਧੀ ਦੀ ਨਿਗਾਹ ਦਰਵਾਜ਼ੇ ਉੱਤੇ ਟਿਕ ਜਾਂਦੀ ਹੈ ਕਿ ਮੇਰੀ ਮਾਂ ਕਦੋਂ ਆ ਕੇ ਦਰਵਾਜ਼ਾ ਖੋਲ੍ਹਦੀ ਹੈ। ਤੇ ਜਦੋਂ ਮਾਂ ਆ ਕੇ ਦਰਵਾਜ਼ਾ ਖੋਲ੍ਹਦੀ ਹੈ ਤਾਂ ਧੀ ਦੇ ਦਿਲ ਵਿੱਚ ਇੱਕ ਖੁਸ਼ੀ ਦੀ ਲਹਿਰ ਉੱਠਦੀ, ਮਾਂ ਨੂੰ ਪਾਣੀ ਪੁੱਛਦੀ, ਰੋਟੀ ਫੜਾਉਂਦੀ, ਤੇ ਪੁੱਤ ਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਮੇਰੀ ਮਾਂ ਘਰ ਵਿੱਚ ਆ ਗਈ ਹੈ, ਕਿਉਂਕਿ ਉਸ ਨੂੰ ਮੋਬਾਈਲ ਨੇ ਹੀ ਇੰਨਾ ਰੁਝਾਇਆ ਹੋਇਆ ਹੈ। ਤੇ ਜਦੋਂ ਧੀ ਦੇ ਪਿਓ ਦਾ ਕੰਮ ਤੋਂ ਆਉਣ ਦਾ ਟਾਈਮ ਹੋ ਜਾਂਦਾ ਹੈ ਤਾਂ ਧੀ ਫੇਰ ਉਹੀ ਰੋਲ ਨਿਭਾਉਂਦੀ ਹੈ, ਪਿਓ ਨੂੰ ਪਾਣੀ ਪੁੱਛਦੀ, ਰੋਟੀ ਫੜਾਉਂਦੀ ਤੇ ਮਾਂ ਪਿਓ ਦੀਆਂ ਗੱਲਾਂ ਦੇ ਵਿੱਚ ਸ਼ਾਮਲ ਹੋ ਜਾਂਦੀ ਕਿ ਮੇਰੇ ਮਾਪਿਓ ਕਿਸ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਹਨ। ਦੋਸਤੋ, ਜੇ ਮਾਪਿਓ ਖੁਸ਼ ਹਨ ਤਾਂ ਧੀ ਦੇ ਚਿਹਰੇ ਦੀ ਫੀਲਿੰਗ ਦਿਖਾਈ ਦਿੰਦੀ ਹੈ, ਧੀ ਦਾ ਚਿਹਰਾ ਖਿੜ ਜਾਂਦਾ ਹੈ। ਦੋਸਤੋ, ਮੈਂ ਤੁਹਾਨੂੰ ਕੋਈ ਕਹਾਣੀ ਨਹੀਂ ਸੁਣਾਉਣ ਲੱਗਾ ਜਾਂ ਕਿਸੇ ਹੋਰ ਦੀ ਗੱਲ ਨਹੀਂ ਕਰਨ ਲੱਗਾ। ਮੈਂ ਤੁਹਾਨੂੰ ਆਪਣੀ, ਜਿਸ ਨੂੰ ਹੱਡ ਬੀਤੀ ਕਹਿੰਦੇ ਹਨ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਸਾਡੇ ਵਰਗਿਆਂ ਦੇ ਘਰਾਂ ਵਿੱਚ ਪਤੀ ਪਤਨੀ ਦੋਨੋਂ ਹੀ ਮਿਹਨਤ ਮਜ਼ਦੂਰੀ ਕਰਦੇ ਹਨ।
ਤੇ ਦੋਸਤੋ, ਅਸੀਂ ਵੀ ਦੋਨੋਂ ਪਤੀ ਪਤਨੀ ਮਿਹਨਤ ਮਜ਼ਦੂਰੀ ਹੀ ਕਰਦੇ ਹਾਂ। ਮੈਂ ਆਟਾ ਚੱਕੀ ਤੇ ਕੰਮ ਕਰਦਾ ਹਾਂ ਤੇ ਮੇਰੀ ਪਤਨੀ ਕੋਈ ਵੀ ਛੋਟੀ ਮੋਟੀ ਮਿਹਨਤ ਮਜ਼ਦੂਰੀ ਮਿਲ ਜਾਵੇ ਤਾਂ ਉਹ ਕਰਦੀ ਹੈ। ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਹਾਂ ਅੱਜ ਤੋਂ 20-25 ਦਿਨ ਪਹਿਲਾਂ ਦੀ, ਬਿਲਕੁਲ ਸੱਚੀ ਤੇ ਸਾਫ਼। ਦੋਸਤੋ, ਲਗਭਗ 1-1:30 ਵਜੇ ਦਾ ਟਾਈਮ ਹੋਵੇਗਾ। ਮੈਂ ਚੱਕੀ ਤੋਂ ਕੰਮ ਕਰਕੇ ਘਰ ਆਇਆ, ਦਰਵਾਜ਼ਾ ਖੋਲ੍ਹਿਆ ਤੇ ਗਰਮੀ ਬਹੁਤ ਅੱਤ ਦੀ ਸੀ ਤੇ ਘਰ ਵਾਲੀ ਵੀ ਥੱਕੀ ਟੁੱਟੀ ਕੰਮ ਤੋਂ ਆ ਕੇ ਪੱਖੇ ਥੱਲੇ ਆਰਾਮ ਕਰ ਰਹੀ ਸੀ ਤੇ ਬੇਟੀ ਸਕੂਲ ਦੀਆਂ ਛੁੱਟੀਆਂ ਦਾ ਕੰਮ ਕਰ ਰਹੀ ਸੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਬੇਟੀ ਉੱਠੀ, ਪਾਣੀ ਲੈ ਕੇ ਆਈ ਤੇ ਮੈਂ ਕਿਹਾ ਕਿ ਪੁੱਤ, ਤੂੰ ਵੀ ਆਰਾਮ ਕਰ ਲੈਣਾ ਸੀ, ਗਰਮੀ ਬਹੁਤ ਆ। ਤੇ ਬੇਟੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਪਾਪਾ, ਤੁਸੀਂ ਵੀ ਤਾਂ ਗਰਮੀ ਵਿੱਚ ਇੰਨਾ ਕੰਮ ਕਰਕੇ ਆਉਂਦੇ ਹੋ। ਚਲੋ ਖੈਰ, ਮੈਂ ਨਹਾ ਧੋ ਕੇ ਰੋਟੀ ਖਾਣ ਲੱਗਿਆ ਤਾਂ ਬੇਟੀ ਵੀ ਕੋਲ ਹੀ ਬੈਠ ਗਈ ਤੇ ਕਹਿਣ ਲੱਗੀ ਕਿ ਪਾਪਾ, ਮੈਂ ਵੀ ਤੁਹਾਡੇ ਕੰਮ ਵਿੱਚ ਹੱਥ ਵਟਾਇਆ ਕਰਾਂਗੀ। ਤੇ ਮੈਂ ਕਿਹਾ, ਪੁੱਤਰਾ, ਤੂੰ ਕਿਉਂ ਇੰਨਾ ਸੋਚਦੀ ਹਾਂ? ਜਿੰਨੀ ਦੇਰ ਅਸੀਂ ਕੰਮ ਕਰਦੇ ਹਾਂ, ਤੈਨੂੰ ਕੋਈ ਜ਼ਰੂਰਤ ਨਹੀਂ ਇਹੋ ਜਿਹਾ ਸੋਚਣ ਦੀ, ਤੂੰ ਸਿਰਫ ਆਪਣੀ ਪੜ੍ਹਾਈ ਕਰ। ਤੇ ਬੇਟੀ ਕਹਿਣ ਲੱਗੀ ਕਿ ਪਾਪਾ, ਮੈਨੂੰ ਤੁਹਾਡੇ ਦੋਨਾਂ ਤੇ ਤਰਸ ਆਉਂਦਾ ਹੈ, ਵੀਰੇ ਤਾਂ ਕੋਈ ਕੰਮ ਕਰਦੇ ਨਹੀਂ, ਉਲਟਾ ਤੁਹਾਡੇ ਤੋਂ ਪੈਸੇ ਮੰਗਦੇ ਹਨ। ਤੇ ਦੋਸਤੋ, ਇਹ ਗੱਲ ਸੁਣ ਕੇ ਮੇਰਾ ਮਨ ਭਰ ਆਇਆ ਤੇ ਸੋਚਣ ਲੱਗਾ ਕਿ ਅਸੀਂ ਧੀਆਂ ਨੂੰ ਕਿਉਂ ਮਾੜਾ ਸਮਝਦੇ ਹਾਂ। ਜਦੋਂ ਮੇਰੇ ਘਰ ਧੀ ਪੈਦਾ ਹੋਈ ਤਾਂ ਲੋਕ, ਰਿਸ਼ਤੇਦਾਰ, ਆਂਢ ਗੁਆਂਢ ਕਹਿਣ ਲੱਗੇ ਕਿ ਪਹਿਲਾਂ ਭੈਣਾਂ ਸਨ ਤੇ ਰੱਬ ਨੇ ਫੇਰ ਮੱਥੇ ਪੱਥਰ ਮਾਰਿਆ ਹੈ। ਪਰ ਦੋਸਤੋ, ਧੀਆਂ ਪੱਥਰ ਨਹੀਂ, ਫੁੱਲਾਂ ਦੀ ਖੁਸ਼ਬੂ ਹੁੰਦੀਆਂ ਹਨ ਧੀਆਂ, ਜੋ ਕੁਝ ਦੇਰ ਲਈ ਹੀ ਮਾਂ ਪਿਓ ਨੂੰ ਖੁਸ਼ਬੂ ਦਿੰਦੀਆਂ ਹਨ ਅਤੇ ਫੇਰ ਅਲੱਗ ਹੋ ਜਾਂਦੀਆਂ ਹਨ।
ਪਰ ਦੋਸਤੋ, ਧੀਆਂ ਸਹੁਰੇ ਜਾ ਕੇ ਵੀ ਮਾਂ ਪਿਓ ਦੀ ਸੁੱਖ ਮੰਗਦੀਆਂ ਹਨ, ਮਾਂ ਪਿਓ ਦੇ ਘਰ ਦਾ ਫਿਕਰ ਕਰਦੀਆਂ ਹਨ। ਤੇ ਜੇ ਦੋਸਤੋ ਅਸੀਂ ਵਾਕਿਆ ਹੀ ਸਮਾਜ ਦਾ ਸੁਧਾਰ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਧੀਆਂ ਦੇ ਇੱਜ਼ਤ ਮਾਣ ਵਿੱਚ, ਧੀਆਂ ਦੇ ਸਤਿਕਾਰ ਵਿੱਚ ਵਾਧਾ ਕਰਨਾ ਹੋਵੇਗਾ। ਉਹ ਧੀ ਚਾਹੇ ਸਾਡੇ ਘਰ ਜੰਮੀ ਹੋਵੇ ਜਾਂ ਧੀ ਸਾਡੇ ਨੂੰਹ ਦੇ ਰੂਪ ਵਿੱਚ ਘਰ ਆਈ ਹੋਵੇ, ਇਹ ਧੀਆਂ ਹੀ ਘਰ ਨੂੰ ਸਵਰਗ ਬਣਾ ਸਕਦੀਆਂ ਹਨ। ਦੋਸਤੋ, ਪੁੱਤਰ ਵੀ ਸਾਰੇ ਮਾੜੇ ਨਹੀਂ, ਬਸ ਨਸ਼ਿਆਂ ਨੇ ਹੀ ਜਵਾਨੀ ਨੂੰ ਖਾ ਲਿਆ ਹੈ। ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ? ਜੇ ਚੰਗੇ ਲੱਗੇ ਹੋਣ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।